ਸੂਬੇ 'ਚ ਹੋਈ ਚਾਰ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਲ ਕਰਨ ਤੋਂ ਬਾਅਦ ਪੰਜਾਬ ਸਰਕਾਰ ਅੱਜ ਸ਼ੁਕਰਾਨਾ ਯਾਤਰਾ ਸ਼ੁਰੂ ਕਰਨ ਵਾਲੀ ਹੈ। ਇਹ ਯਾਤਰਾ
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਸੀ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਡਾਕੂਮੈਂਟ ਲੈ ਆਓ, ਅੱਜ ਆਹ ਲੈ ਆਓ। ਅਸੀਂ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ, ਬਿਲਕੁਲ।
ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ। ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ ਪੰਜਾਬ ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਜਿਹੜੇ ਕਿ ਮੌਕੇ ਤੇ ਚਾਹੇ ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਪਟਿਆਲਾ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਕੇ, ਦੁਰਗਿਆਣਾ ਤੀਰਥ ਮੱਥਾ ਟੇਕ ਕੇ, ਰਾਮ ਤੀਰਥ ਮੱਥਾ ਟੇਕ ਕੇ ਸਮਾਪਤ ਹੋਏਗੀ। ਇਹ ਸ਼ੁਕਰਾਨਾ ਯਾਤਰਾ ਦੇ ਨਾਲ ਨਾਲ ਅਮਨ ਅਰੋੜਾ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਨੇ, ਤੇ ਸ਼ੈਰੀ ਕਲਸੀ ਜੋ ਵਰਕਿੰਗ ਪ੍ਰਧਾਨ ਬਣੇ ਨੇ, ਉਹਨਾਂ ਦੇ ਲਈ ਵੀ ਸ਼ੁਕਰਾਨਾ ਕੀਤਾ ਜਾਏਗਾ। ਉਹ ਵੀ ਅੱਜ ਇੱਥੇ ਪਹੁੰਚਣਗੇ ਔਰ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣਗੇ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਨਗੇ। ਸੋ ਆਮ ਆਦਮੀ ਪਾਰਟੀ ਵੱਲੋਂ ਇਹ ਸ਼ੁਕਰਾਨਾ ਯਾਤਰਾ ਕੱਢੀ ਜਾ ਰਹੀ ਹੈ ਅੱਜ, ਜਿਹੜੀ ਪਟਿਆਲਾ ਤੋਂ ਸ਼ੁਰੂ ਹੋ ਗਈ ਹੈ ਔਰ ਇਹ ਵੱਖ-ਵੱਖ ਪੜਾਵਾਂ ਤੋਂ ਹੁੰਦੀ ਹੋਈ ਵਾਪਸ ਇੱਥੇ ਅੰਮ੍ਰਿਤਸਰ ਪਹੁੰਚੇਗੀ। ਅੰਮ੍ਰਿਤਸਰ ਪਹੁੰਚਣ ਤੇ ਪੁਲਿਸ ਵੱਲੋਂ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਟ੍ਰੈਫਿਕ ਨੂੰ ਲੈ ਕੇ ਐਡਵਾਈਜ਼ਰੀ ਜਿਹੜੀ ਹੈ ਪੁਲਿਸ ਵੱਲੋਂ ਜਾਰੀ ਕੀਤੀ ਗਈ ਹੈ, ਉਹ ਇਸ ਤਰ੍ਹਾਂ ਰਹੇਗੀ ਕਿ ਜਿਸ ਤਰ੍ਹਾਂ ਹੀ ਯਾਤਰਾ ਇੱਥੇ ਪਹੁੰਚੇਗੀ ਤੇ ਉਸੇ ਬਿਹਾਫ ਦੇ ਉੱਤੇ, ਉਸੇ ਤਰਜ਼ ਦੇ ਉੱਤੇ, ਕਿਉਂਕਿ ਟ੍ਰੈਫਿਕ ਜਿਹੜਾ ਵਿਵਸਥਾ ਹੈਗੀ ਆ ਅਸਤ ਵਿਅਸਤ ਹੋਏਗੀ, ਉਹ ਚੀਜ਼ ਤੋਂ ਥੋੜਾ ਜਿਹਾ ਪਹਿਲਾਂ ਹੀ ਟ੍ਰੈਫਿਕ ਲੈ ਕੇ ਜਿਹੜੀ ਐਡਵਾਈਜ਼ਰੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ।
ਪੁਲਿਸ ਵੱਲੋਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਹਦੇ ਮੁਤਾਬਿਕ 2 ਵਜੇ ਤੋਂ ਬਾਅਦ ਦੁਪਹਿਰ, ਮਤਲਬ ਦੁਪਹਿਰੇ 2 ਵਜੇ ਤੋਂ ਬਾਅਦ ਗੋਲਡਨ ਗੇਟ ਅੰਮ੍ਰਿਤਸਰ ਤੋਂ ਪਾਰਟੀ ਦੇ ਨੁਮਾਇੰਦੇ, ਵਰਕਰ ਜਿਹੜੇ ਇਕੱਠੇ ਹੋ ਜਾਣਗੇ, ਉਸ ਨੂੰ ਦੇਖਦੇ ਹੋਏ ਜਿਹੜੀ ਹੈ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਇਕੱਠੇ ਹੋਣ ਤੋਂ ਬਾਅਦ ਇਹ ਲੋਕ ਅਲਫਾ ਬੰਦ ਤੋਂ ਹੁੰਦੇ ਹੋਏ ਐਲੀਵੇਟਿਡ ਰੋਡ ਪਕੜ ਕੇ ਇਹ ਸਿੱਧਾ ਇਧਰੋਂ ਦੀ ਆਣਗੇ ਔਰ ਸ਼੍ਰੀ ਹਰਮੰਦਰ ਸਾਹਿਬ ਲਈ ਨਿਕਲ ਜਾਣਗੇ, ਨਤਮਸਤਕ ਹੋਣਗੇ। ਉਸ ਤੋਂ ਬਾਅਦ ਜਿਹੜਾ ਉੱਚੇ ਪੁਲ, ਭੰਡਾਰੀ ਪੁਲ ਤੋਂ ਇਹ ਜਿਹੜੀ ਯਾਤਰਾ ਹੈ ਨਿਕਲ ਕੇ ਜਾਏਗੀ, ਕਟਰਾ ਜੈਮਲ ਸਿੰਘ, ਸਿਕੰਦਰੀ ਗੇਟ ਤੋਂ ਬਾਅਦ ਦੁਰਗਿਆਣਾ ਤੀਰਥ ਤੇ ਜਾਏਗੀ। ਉਸ ਤੋਂ ਬਾਅਦ ਦੁਰਗਿਆਣਾ ਤੀਰਥ ਤੋਂ ਬਾਅਦ ਇਹ ਸਿੱਧਾ ਵਾਲਮੀਕੀ ਚੌਂਕ ਜਾਏਗੀ, ਯਾਨੀ ਕਿ ਗਵਾਲ ਮੰਡੀ ਦਾ ਰਸਤਾ ਹੈ ਇਹਨੂੰ ਰੱਖਿਆ ਗਿਆ ਹੈ। ਤੋਂ ਇਸ ਰਸਤਿਆਂ ਦੇ ਉੱਤੇ ਟ੍ਰੈਫਿਕ ਜਿਹੜੀ ਹੈ ਡਾਈਵਰਟ ਹੋਏਗੀ। ਉਸ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਜਿਹੜੇ ਇਹ ਏਰੀਆ ਦੇ ਉੱਤੇ ਟ੍ਰੈਫਿਕ ਜਿਹੜੀ ਹੈ, ਉਹ ਟ੍ਰੈਫਿਕ ਲੈ ਕੇ ਲੋਕੀ ਪਰੇਸ਼ਾਨ ਨਾ ਹੋਣ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਲਈ ਪੁਲਿਸ ਵੱਲੋਂ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਇਹਨਾਂ ਰਸਤਿਆਂ ਦੇ ਉੱਤੇ ਨਾ ਆਇਆ ਜਾਵੇ, ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਜਿਹੜਾ ਲੋੜੀਂਦਾ ਰਸਤਾ ਹੈ ਉਹ ਚੁਣ ਲਿਆ ਜਾਵੇ। ਇਸ ਦੇ ਲਈ 22 ਨੰਬਰ ਫਾਟਕ, ਜਿਹੜਾ ਛੇਹਰਟਾ ਵਾਲੀ ਸਾਈਡ ਤੋਂ ਤੁਸੀਂ ਭੰਡਾਰੀ ਪੁਲ ਤੇ ਆਉਣਾ ਹੈ, ਜੇ ਇਸ ਸਾਈਡ ਤੋਂ, ਯਾਨੀ ਕਿ ਪੁਤਲੀ ਘਰ, ਛੇਹਰਟਾ, ਅਟਾਰੀ ਵਾਲੀ ਸਾਈਡ ਤੋਂ ਜੇ ਭੰਡਾਰੀ ਪੁਲ ਵੱਲ ਆਉਣ ਦੇ ਲਈ ਹੈ ਤੇ ਜੀਟੀ ਰੋਡ ਜੰਡਿਆਲਾ ਸਾਈਡ ਤੇ ਆਉਣ ਵਾਲੇ ਵਾਹਨ ਬਾਈਪਾਸ ਜਾਂ ਤਾਰਾਂ ਵਾਲਾ ਪੁਲ ਤੋਂ ਖੱਬੇ ਮੁੜ ਕੇ ਨਹਿਰ ਦੇ ਨਾਲ ਨਾਲ, ਮਤਲਬ ਬਾਹਰ ਬਾਈਪਾਸ ਨੂੰ ਯੂਜ਼ ਕਰ ਸਕਦੇ ਨੇ, ਬਾਈਪਾਸ ਤੋਂ ਹੋ ਕੇ ਜਾ ਸਕਦੇ ਨੇ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਇਸ ਤੋਂ ਇਲਾਵਾ ਹੋਰ ਜਿਹੜੀ ਸੰਗਤ ਮਹਿਤਾ ਵਾਲੀ ਸਾਈਡ ਤੋਂ, ਅਜਨਾਲੇ ਵਾਲੀ ਸਾਈਡ ਤੋਂ, ਉਹ ਬਾਈਪਾਸ ਯੂਜ਼ ਕਰ ਸਕਦੇ ਨੇ, ਸ਼ਹਿਰ ਦੇ ਅੰਦਰ ਨਾ ਆਉਣ। 2 ਵਜੇ ਤੋਂ ਬਾਅਦ ਇਹ ਜਿਹੜਾ ਕਾਰਜਕ੍ਰਮ ਸ਼ੁਰੂ ਹੋਣਾ ਹੈ, ਉਹ ਤੋਂ ਜਿਹੜਾ ਕਿ ਪੁਲਿਸ ਵੱਲੋਂ ਐਡਵਾਈਜ਼ਰੀ ਇਸ ਕਰਕੇ ਜਾਰੀ ਕੀਤੀ ਗਈ ਹੈ ਕਿ ਟ੍ਰੈਫਿਕ ਜਾਮ ਨਾ ਲੱਗ ਜਾਏ, ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਇੱਥੇ ਜਿਹੜੇ ਟੂਰਿਸਟ ਨੇ ਉਹਨਾਂ ਨੇ ਹੈਰੀਟੇਜ ਸਟਰੀਟ ਉੱਥੇ ਵੀ, ਮਾਫ ਕਰਨਾ, ਅਟਾਰੀ ਬਾਰਡਰ ਤੇ ਜਾਣਾ ਹੁੰਦਾ, ਰਿਟਰੀਟ ਸੈਰਾਮਨੀ ਵੀ ਦੇਖਣੀ ਹੁੰਦੀ ਹੈ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਸ ਤੋਂ ਪਹਿਲਾਂ ਹੀ ਇਹ ਪੁਲਿਸ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਜੇ ਤੁਸੀਂ ਇਹ ਭੰਡਾਰੀ ਪੁਲ ਹੈ ਜਿੱਥੇ ਅਸੀਂ ਖੜੇ ਹਾਂ ਇਸ ਵੇਲੇ, ਇਹ ਮੇਨ ਪੁਲ ਹੈ, ਇੱਥੋਂ ਹੀ ਯਾਤਰਾ ਜਦੋਂ ਆਏਗੀ ਗੋਲਡਨ ਗੇਟ ਤੋਂ ਹੁੰਦੀ ਹੋਈ, ਐਲੀਵੇਟਡ ਰੋਡ ਤੋਂ ਹੁੰਦੀ ਹੋਈ ਇਸ ਪੁਲ ਤੇ ਆਏਗੀ ਔਰ ਇਸ ਪੁਲ ਤੋਂ ਹੁੰਦੀ ਸਿੱਧੀ ਹਾਲ ਬਾਜ਼ਾਰ, ਹਾਲ ਬਾਜ਼ਾਰ ਕਟਰਾ ਜੈਮਲ ਸਿੰਘ ਔਰ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਜਾਏਗੀ। ਉਸ ਤੋਂ ਬਾਅਦ ਹਰਮੰਦਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਇਹ ਯਾਤਰਾ ਉਸੇ ਤਾਂ ਰਸਤੇ ਤੇ ਵਾਪਸ ਆਏਗੀ, ਸਿਕੰਦਰੀ ਗੇਟ ਤੋਂ ਹੁੰਦੀ ਹੋਈ ਦੁਰਗਿਆਣਾ ਤੀਰਥ ਵੱਲ ਚਲੇ ਜਾਏਗੀ। ਦੁਰਗਿਆਣਾ ਮੰਦਿਰ ਮੱਥਾ ਟੇਕਣ ਤੋਂ ਬਾਅਦ ਇਹ ਯਾਤਰਾ ਜਿਹੜੀ ਹੈ ਗਵਾਲ ਮੰਡੀ ਵਾਲੀ ਸਾਈਡ ਨੂੰ ਨਿਕਲ ਜਾਏਗੀ, ਰਾਮ ਤੀਰਥ ਰੋਡ ਤੇ ਹੁੰਦੀ ਹੋਈ ਰਾਮ ਤੀਰਥ ਰੋਡ ਤੇ ਹੁੰਦੀ ਹੋਈ ਰਾਮ ਤੀਰਥ ਪਹੁੰਚੇਗੀ। ਰਾਮ ਤੀਰਥ ਪਹੁੰਚ ਕੇ ਜਿਹੜਾ ਹਾਜ਼ਰੀ ਲੱਗੇਗੀ, ਉੱਥੇ ਜਾ ਕੇ ਆਪਣਾ ਨਤਮਸਤਕ ਹੋਏਗੀ ਔਰ ਸ਼ੁਕਰਾਨਾ ਕਰੇਗੀ ਵਾਹਿਗੁਰੂ ਦਾ ਕਿ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਯਾਤਰਾ ਜਿਹੜੀ ਹੈ ਉਸ ਨੂੰ ਸਫਲ ਬਣਾਇਆ ਜਾਏ ਔਰ ਇਸ ਜਿਮਨੀ ਚੋਣਾਂ ਦੇ ਵਿੱਚ ਪਾਰਟੀ ਨੂੰ 75% ਦੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਯਾਨੀ ਕਿ ਚਾਰ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਈਆਂ ਨੇ। ਇਸ ਦੇ ਮੱਦੇਨਜ਼ਰ ਇਸ ਦਾ ਸ਼ੁਕਰਾਨਾ ਕਰਨ ਲਈ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹੋਰ ਵੀ ਜਿਹੜੇ ਨੇਤਾ ਵੀ ਪਹੁੰਚਣਗੇ ਔਰ ਇੱਥੇ ਅੰਮ੍ਰਿਤਸਰ ਪਹੁੰਚਣਗੇ। ਪਟਿਆਲਾ ਤੋਂ ਇਹ ਯਾਤਰਾ ਸ਼ੁਰੂ ਹੋ ਚੁੱਕੀ ਹੈ। ਪਟਿਆਲਾ ਤੋਂ ਇਹ ਹੁੰਦੀ ਹੋਈ ਜਲੰਧਰ, ਲੁਧਿਆਣਾ, ਜਲੰਧਰ ਔਰ ਉਸ ਤੋਂ ਬਾਅਦ ਅੰਮ੍ਰਿਤਸਰ ਆਏਗੀ। ਅੰਮ੍ਰਿਤਸਰ ਦਾ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਹਰਮੰਦਰ ਸਾਹਿਬ, ਸਭ ਤੋਂ ਪਹਿਲੇ ਹਰਮੰਦਰ ਸਾਹਿਬ ਮੱਥਾ ਟੇਕਿਆ ਜਾਏਗਾ, ਉਸ ਤੋਂ ਬਾਅਦ ਦੁਰਗਿਆਣਾ ਤੀਰਥ ਮੱਥਾ ਟੇਕਿਆ ਜਾਏਗਾ, ਫਿਰ ਰਾਮ ਤੀਰਥ ਤੱਕ ਜਾਇਆ ਜਾਏਗਾ। ਸੋ ਇਸ ਦੇ ਲਈ ਪੁਲਿਸ ਵੱਲੋਂ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਟ੍ਰੈਫਿਕ ਨੂੰ ਲੈ ਕੇ, ਕਿਉਂਕਿ ਜਦੋਂ ਇਹ ਯਾਤਰਾ ਇਹਨਾਂ ਰੂਟਾਂ ਦੇ ਉੱਤੇ ਚੱਲੇਗੀ ਤੇ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਤੁਹਾਨੂੰ, ਨਾ ਤੁਹਾਨੂੰ ਆਪਣੇ ਜਿੱਥੇ ਤੁਸੀਂ ਜਾਣਾ ਹੈ ਉਸ ਤੱਕ ਪਹੁੰਚਣ ਦੇ ਲਈ ਤੁਸੀਂ ਇਸ ਰਸਤੇ ਨੂੰ ਛੱਡ ਕੇ ਕੋਈ ਹੋਰ ਰਸਤਾ ਇਸਤੇਮਾਲ ਕਰ ਸਕੋ ਤੇ ਆਪਣੇ ਜਿਹੜਾ ਟਾਈਮ ਸਿਰ ਆਪਣੇ ਕੰਮ ਤੇ ਪਹੁੰਚ ਸਕੋ। ਸੋ ਜਿਹੜੀ ਸ਼ੁਕਰਾਨਾ ਯਾਤਰਾ ਹੈ, ਇਹ ਕੋਈ ਕਰੀਬ 5 ਵਜੇ ਦੇ ਕੋਲ ਅੰਮ੍ਰਿਤਸਰ ਪਹੁੰਚੇਗੀ। 5 ਵਜੇ ਤੋਂ ਬਾਅਦ ਇਹ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣਗੇ, ਉਸ ਤੋਂ ਬਾਅਦ ਦੁਰਗਿਆਣਾ ਤੀਰਥ ਮੱਥਾ ਟੇਕਣਗੇ, ਫਿਰ ਰਾਮ ਤੀਰਥ ਮੱਥਾ ਟੇਕ ਕੇ ਸ਼ੁਕਰਾਨਾ ਕਰਨਗੇ। ਸੋ ਪੁਲਿਸ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਅਮਨ ਅਰੋੜਾ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਸ਼ੈਰੀ ਕਲਸੀ ਜੀ ਨੇ ਜਿਨ੍ਹਾਂ ਨੂੰ ਵਰਕਿੰਗ ਪ੍ਰਧਾਨ ਬਣਾਇਆ ਗਿਆ ਹੈ, ਉਹ ਵੀ ਨਾਲ ਨੇ। ਉਹਨਾਂ ਨੂੰ ਵੀ ਚੁਣੇ ਜਾਣ ਤੋਂ ਬਾਅਦ ਇਹ ਸ਼ੁਕਰਾਨਾ ਕਰਨਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀਆਂ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲੀ ਜਿੱਤ ਦੇ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ, ਜਨਤਾ ਦਾ ਸ਼ੁਕਰਾਨਾ ਕਰਨ ਲਈ, ਲੋਕਾਂ ਦਾ ਸ਼ੁਕਰਾਨਾ ਕਰਨ ਲਈ ਆਮ ਆਦਮੀ ਪਾਰਟੀ ਵੱਲੋਂ ਇਹ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, ਅੰਮ੍ਰਿਤਸਰ।